ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ
ਕਿਉਂਕਿ ਸਿੱਧੀਆਂ ਕਰ ਦੋ।
ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੋਂ ਕਰਾਂਗੇ ਜੀ ਕਵਰ। ਪੰਜ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਐਚ ਐਫ ਵੈੜ। ਗੱਲਬਾਤ ਸਾਰੀ ਸਰਪੰਚ ਸਾਹਿਬ ਨਾਲ ਕਰਾਵਾਂਗੇ। ਪਹੁੰਚੇ ਹਾਂ ਜੀ ਪਿੰਡ ਦੀਪਗੜ੍ਹ। ਚੰਗੇ ਸੌਦੇ ਆ, ਚੰਗੇ ਦੁੱਧ ਰਿਕਾਰਡ ਵਾਲੀਆਂ ਇਸ ਨੂੰ ਆਪਾਂ ਮੱਝਾਂ ਕਵਰ ਕਰਕੇ ਦੇਵਾਂਗੇ ਤੇ ਇੱਕ ਤੁਹਾਨੂੰ ਐਚ ਐਫ ਨਸਲ ਦੀ ਵੈੜ ਦਿਖਾਵਾਂਗੇ, ਪੂਰੀ ਝੋਟੀ ਦੀ ਗੱਲਬਾਤ ਸਾਰੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ, ਹੋ ਠੀਕ ਠਾਕ ਜੀ? ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਅਠਾਨਵੇਂ ਸੱਤ ਸੌ ਪੱਚੀ ਸੱਤਰ ਨੌ ਸੌ ਚਾਰ ਜੀ।
ਹੂੰ ਸੱਤਰ ਨੌ ਸੌ ਚਾਰ। ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਤਪਾ ਤੇ ਆਪਣਾ ਆ ਗਿਆ ਜਿਹੜਾ ਵਧਾਤਿਆਂ ਵਾਲੇ ਰੋਡ ਦੇ ਉੱਤੇ ਆਪਣਾ ਦੀਪਗੜ੍ਹ ਘਰ ਆ ਗਿਆ ਹਨਾ।
ਦੀਪਗੜ੍ਹ ਜੀ, ਬਰਨਾਲਾ ਜੀ, ਤਹਿਸੀਲ ਤਪਾ ਜੀ। ਹਾਂ ਹਾਂਜੀ ਹਾਂਜੀ
ਤੇ ਵਪਾਰ ਦਾ ਕੰਮ ਆ, ਫਿਰ ਮੰਡੀ ਵਾਲਾ ਮਾਹੌਲ ਹੀ ਆ ਹਨਾ ਜੀ।
ਹਾਂਜੀ ਹਾਂਜੀ ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਆ, ਮੰਡੀ ਵਾਲਾ ਮਾਹੌਲ ਆ, ਚੰਗੇ ਦੁੱਧ ਰਿਕਾਰਡ ਵਾਲੀਆਂ ਮੱਝਾਂ ਇੱਥੋਂ ਮਿਲਦੀਆਂ ਹਨਾ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਜਾਨਵਰ ਆ ਜੀ ਆਪਣੇ ਕੋਲ?
ਅੱਜ ਸੀ ਹੈ ਜੀ,
ਛੇ ਜਾਨਵਰ, ਇੱਕ ਫਿਰ ਟੌਪ ਦੀ ਐਚ ਐਫ ਵੈੜ ਤੇ ਇੱਕ ਨੀਲੀ ਰਾਵੀ ਤੇ ਇੱਕ ਬੂਰੀ ਤੇ ਤਿੰਨ ਆ ਗਈਆਂ ਮੋਹਰਾ ਚ ਜੀ।
ਚੌਕੀ ਚੌਕੀ ਬਹਿੜਾ ਜੀ, ਬੁਰੀ। ਹਾਂਜੀ ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਅੰਕਲ ਜੀ ਆਪਾਂ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ ਇਹ?
ਹਾਂਜੀ। ਇਹ ਦੂਜਾ ਸੂੰਦੀ ਹੈ ਜੀ, ਮੂੰਹੋਂ ਚੌਕੀ।
ਮੂੰਹੋਂ ਚਾਰ ਦੰਦ। ਕਿੰਨੇ ਦਿਨ ਪੈਂਡਿੰਗ ਆ ਜੀ ਇਹਦੇ?
ਇਹ ਤਾਂ ਦਸ ਦਿਨ ਪਏ
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਕੱਲੀ ਕੱਲੀ ਜਾਣਕਾਰੀ।
ਅੱਤੋਂ
ਤੇ ਕਿੰਨਾ ਕੁ ਦੁੱਧ ਇਹਦਾ ਪਹਿਲੇ ਸੂਏ ਦਿੱਤਾ ਹੋਇਆ ਜੀ?
ਬਾਈ ਕਿਲੋ ਦੁੱਧ ਦਿੱਤਾ ਜੀ।
ਬਾਈ ਕਿਲੋ। ਐਤਕੀ ਫਿਰ ਵਧੂ?
ਹਾਂਜੀ ਹਾਂਜੀ। ਮੰਨ ਲਾ ਕਿ ਸਤਾਈ ਤੋਂ ਅਠਾਈ ਕਿਲੋ ਦੁੱਧ ਦੇਣਾ ਜੀ।
ਓਕੇ ਜੀ, ਓਕੇ ਜੀ। ਚੰਗੀ ਹੈ ਜੀ, ਸਾਫ ਸੁਥਰੀ ਫੁੱਲ ਆ ਤੇ ਫਾਰਮ ਵਾਲੀ ਵੱਛੀ ਆ ਗਈ, ਚੰਗੇ ਫੇਸ ਦੀ ਆ, ਚੰਗੀ ਕੁਆਲਿਟੀ ਆ। ਕੱਲੀ ਕੱਲੀ ਜਾਣਕਾਰੀ ਤੁਸੀਂ ਲੈ ਲੈਣੀ ਹੈ, ਕੱਲੇ ਕੱਲੇ ਜਾਨਵਰ ਦਾ ਨੰਬਰ ਦੱਸ ਕੇ ਤੁਸੀਂ ਸੌਦਾ ਕਰ ਲੈਣਾ ਜੀ।
ਓਏ ਆਹ ਡੰਡਾ ਚੱਕ ਦੇ, ਆਹ ਡੰਡਾ ਚੱਕ ਦੇ।
ਆਹ ਦੇਖੋ ਜੀ, ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਕੱਲੀ ਕੱਲੀ ਜਾਣਕਾਰੀ ਲੈ ਕੇ ਤੁਸੀਂ ਫੇਰ ਸੌਦਾ ਕਰਨਾ। ਆਹ ਦੇਖੋ ਜੀ। ਹੂੰ ਤੇ ਚੰਗੀਆਂ ਵੈੜਾਂ ਦੇ ਵਿੱਚੋਂ ਆ ਗਈ ਅੰਕਲ ਜੀ ਹਨਾ।
ਬਹੁਤ ਚੰਗੇ ਜੀ, ਰਬੜ ਵਰਗਾ ਲੇਵਾ ਹੈ।
ਆਹ ਦੇਖੋ। ਹੂੰ ਜਮਾ ਜੀ। ਤੇ ਹਜੇ ਜਿੱਦਣ ਕਰਮਾ ਇਹਨੇ ਤਿਆਰ ਹੋਣਾ ਘਰ ਵੀ ਲੈਣਾ।
ਹਾਂਜੀ,
ਤੇ ਕੀ ਡਿਮਾਂਡ ਆ ਗਈ ਜੀ ਇਹਦੀ?
ਟੈਲੀਫੋਨ ਤੇ ਜੀ।
ਤੇ ਅੱਗੇ ਬੂਰੀ ਖੋਲੋ ਜੀ ਇਹਨੂੰ ਵੀ, ਤੋਰਾ ਨਾਲ ਦੀ ਨਾਲ ਕਰਾਈ ਚਲੋ ਚੈੱਕ।
ਹਾਂਜੀ, ਖੋਲ।
ਟੌਪ ਕਲਾਸ ਬੂਰੀ ਆ ਗਈ ਹਨਾ, ਪਿਓਰ ਬੂਰੀ।
ਬਹੁਤ ਚੰਗੀ ਜੀ ਜਿਹਨੂੰ।
ਤੇ ਸੂਆ ਕਿਹੜਾ ਅੰਕਲ ਜੀ ਇਹਦਾ?
ਇਹਦਾ ਦੂਜਾ ਸੂਆ ਜੀ।
ਆਜੋ ਨਾਲ ਹੀ ਤੁਰਿਆ ਆਇਆ ਕਰੋ।
ਹਾਂਜੀ ਹਾਂਜੀ।
ਅੱਛਾ, ਦੂਜਾ ਸੂਆ ਆ ਗਿਆ। ਤੇ ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਮੰਨ ਲਓ ਅੱਠ ਦਿਨ ਬਾਕੀ ਹੈ ਜੀ ਹਜੇ।
ਬਾਕੀ ਦਾ ਨੀਲੀ ਰਾਵੀ ਬੂਰੀ ਦੇ ਵਿੱਚ ਆ ਗਈ ਹਨਾ।
ਪੰਦਰਾਂ, ਹਾਂਜੀ, ਪੰਦਰਾਂ ਪੰਦਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਬਾਈ ਜੀ ਇਹਦਾ।
ਐਤਕੀ ਵਧੂ ਫਿਰ ਕੁਛ ਨਾ ਕੁਛ।
ਹਾਂਜੀ ਹਾਂਜੀ
ਤੇ ਆਹ ਦੇਖੋ ਜੀ, ਮੋੜ ਲਿਓ। ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਮੁੱਲ ਸਾਰੀਆਂ ਦੇ ਫੋਨ ਤੇ ਰਹਿਣਗੇ ਜੀ ਤੇ ਹੋਣਗੇ ਜਮਾਂ ਰਲਦੇ ਮਿਲਦੇ ਤੇ ਜਾਇਜ਼।
ਹਾਂਜੀ।
ਆਹ ਦੇਖੋ ਜੀ, ਕੁਆਲਿਟੀ ਵਾਲੀ ਝੋਟੀ ਹੈਗੀ।
ਬਾ ਮੋੜਦੇ ਨਹੀਂ ਜੀ।
ਹਾਂ, ਚੰਗੀ ਸਾਫ ਸੁਥਰੀ ਆ।
ਹਾਂ
ਬਾਈ ਦਾ ਕਹਿਣਾ ਵੀ ਆਓ ਤੁਸੀਂ ਆ ਕੇ ਦੋ ਮਿੰਟ ਬਹਿ ਕੇ ਪਸ਼ੂ ਦੇਖ ਕੇ ਲੈ ਕੇ ਜਾਓ, ਹਨਾ।
ਬਾਈ, ਹਾਂ ਤਸੱਲੀ ਕਰਕੇ।
ਤੇ ਡਿਮਾਂਡ ਇਹਦੀ ਵੀ ਫੋਨ ਤੇ।
ਹਾਂਜੀ,
ਐਤਕੀ ਅੰਕਲ ਜੀ ਕਿੰਨਾ ਕੁ ਦੁੱਧ ਕੱਢ ਦੂ ਇਹ?
ਦੁੱਧ ਇਹਨੂੰ ਚਾਹੀਦਾ ਜੀ ਸਤਾਰਾਂ ਕਿਲੋ ਦਾ ਸੌਖਾ।
ਸਤਾਰਾਂ ਕਿਲੋ ਦੁੱਧ ਬਾਈ ਦਾ ਕਹਿਣਾ ਵੀ ਦੇ ਸਕਦੀ ਹੈ, ਕੋਈ ਵੱਡੀ ਗੱਲ ਵੀ ਨਹੀਂ।
ਹਾਂਜੀ ਹਾਂਜੀ।
ਤੇ ਅੱਗੇ ਨੀਲੀ ਰਾਵੀ ਕਿੰਨੇ ਚਿਰ ਦੀ ਸੂਈ ਵੀ ਆ, ਬੱਚਾ ਸਪੈਰ ਆ ਤੇ
ਇਹਨੂੰ ਹੋ ਗਏ ਜੀ ਅੱਜ ਮੰਨ ਲਾ ਪੰਦਰਾਂ ਦਿਨ ਸੂਈ ਨੂੰ, ਆ ਪੁੱਤ ਨਾਲ ਫੜ ਲਾ।
ਪੰਦਰਾਂ ਦਿਨ। ਓਕੇ ਜੀ, ਤੇ ਮੂੜਾ ਨਾਲ ਹਨਾ, ਤੇ ਇਹਦੇ ਤੇ ਮਿਲਦੀ ਆ।
ਹਾਂਜੀ ਹਾਂਜੀ, ਮੂਹਰੇ ਦੇ ਇੱਕ ਲੱਤ ਵੀ ਨਹੀਂ ਹਿਲਾਉਂਦੀ ਜੀ।
ਕਿੰਨਾ ਦੁੱਧ ਆ ਜੀ ਇਸ ਟਾਈਮ?
ਦੁੱਧ ਹੋਊਗਾ ਜੀ ਨੌ ਕਿਲੋ ਇਸ ਟਾਈਮ।
ਨੌ ਕਿਲੋ। ਤੇ ਬਾਕੀ ਦਾ ਟੇਢਾ ਕੱਟ ਵਗੈਰਾ ਫੁੱਲ ਬਰੀਡ ਦੇ ਵਿੱਚ ਹਨਾ, ਨੀਲੀ ਰਾਵੀ ਪਿਓਰ ਜੀ।
ਹਾਂਜੀ,
ਤੇ ਕਿੰਨੇ ਦਾ ਦਿਨ ਦੱਸਿਆ ਜੀ ਸੂਈ ਨੂੰ?
ਇਹਨੂੰ ਮੰਨ ਲਾ ਹੋ ਗਏ ਜੀ ਪੰਦਰਾਂ ਦਿਨ।
ਪੰਦਰਾਂ ਦਿਨ। ਓਕੇ, ਤੇ ਦੁੱਧ ਕਿੰਨਾ ਗਾ?
ਹਾਂਜੀ ਹਾਂਜੀ। ਦੁੱਧ ਹੋਊ ਨੌ ਤੋਂ ਵੱਧ ਵੱਧ ਹੋ ਜੀ, ਨੌ ਕਿਲੋ ਮੰਨ ਕੇ ਆਵੇ ਅਗਲਾ ਜੀ, ਦੋਨੇ ਟਾਈਮ ਚੋ ਕੇ ਜਾਵੇ।
ਸੌਦਾ ਕਰੋ। ਠੀਕ ਆ ਜੀ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ।
ਹਾਂਜੀ,
ਤੇ ਮੂੜੇ ਦੇ ਉੱਤੇ ਮਿਲਦੀ ਹੈ ਪਿਓਰ ਨੀਲੀ ਰਾਵੀ। ਤੇ ਸੂਆ ਪਲੂਣ ਸੂਈ ਵੀ ਹੈ ਜੀ?
ਪਲੂਣ ਜੀ, ਪਲੂਣ।
ਓਕੇ ਜੀ, ਪਲੂਣ ਸੂਈ ਵੀ ਹੈ, ਚੰਗੀ ਹੈ ਜੀ।
ਹਾਂਜੀ
ਬਾਕੀ ਸਿੰਗ ਥੱਲੇ ਦੀ ਇੱਕ ਨੰਬਰ।
ਹਾਂਜੀ
ਤੇ ਡਿਮਾਂਡ ਫਿਰ ਇਹਦੀ ਵੀ ਫੋਨ ਤੇ।
ਹਾਂਜੀ, ਫੋਨ ਤੇ ਜੀ।
ਚੰਗੀ ਕੁਆਲਿਟੀ, ਥਣ ਦੇਖੋ ਨਾ ਕਿੰਨੇ ਸਾਫ਼ ਲੱਗਿਆ, ਕੱਲਾ ਕੱਲਾ ਥਣ ਤੇ ਚਾਰ ਹੀ ਥਣ ਸਪੇਸ ਦੇ ਉੱਤੇ ਹੈ ਜੀ। ਤੇ ਅੱਗੇ ਜੀ ਫੇਰ ਆ ਗਈ ਮੀਣੀ, ਰੰਗ ਸਾਰੇ ਹੀ ਆ ਹਨਾ ਅੱਜ ਵੀਡੀਓ ਦੇ ਵਿੱਚ, ਮੀਣੀ ਵੀ ਆ, ਨੀਲੀ ਰਾਵੀ ਵੀ ਆ, ਬੂਰੀ ਵੀ ਆ।
ਹਾਂਜੀ, ਮੈਂ ਕਿਹਾ ਜੀ ਸਾਰੇ, ਮੈਂ ਕਿਹਾ ਜੀ ਐਂ ਛਾਂਟ ਕੇ ਲਿਆਏ ਆ ਵੀ ਬਹੁਤ ਬਾਹਲੀਆਂ।
ਆ ਲਓ ਜੀ, ਖੋਲੋ ਜੀ। ਤੇ ਕਿੰਨੇ ਦਿਨਾਂ ਸੂਆ ਇਹਦਾ ਅੰਕਲ ਜੀ?
ਇਹ ਨਾ ਮੰਨ ਕੇ ਚਲੋ ਜੀ ਅੱਜ ਪੰਜਵੇਂ ਦਿਨ ਦਾ,
ਪੰਜ ਦਿਨ ਸੂਈ ਨੂੰ ਹੋ ਗਏ। ਤੇ ਮਗਰ ਕੀ ਆ ਗਿਆ ਜੀ ਇਹਦੇ?
ਇਹਦੇ ਮਗਰ ਹੈ ਕਟਾ ਜੀ।
ਕੱਟਾ। ਤੇ ਕਿੰਨਾ ਕੁ ਹਾਜ਼ਰਾ ਜੀ ਹੁਣ ਇਸ ਟਾਈਮ?
ਇਹਦੇ ਥੱਲੇ ਮੰਨ ਕੇ ਚਲੋ ਬਾਰਾਂ ਤੇ ਬਾਰਾਂ ਕਿਲੋ ਹਾਜ਼ਰ ਜੀ,
ਤੇ ਆਫ ਕੈਮਰਾ ਆਪਾਂ ਬੱਚੇ ਜ਼ਰੂਰ ਲਾ ਲਿਆ ਜੀ। ਬਾਰਾਂ ਕਿਲੋ ਹਾਜ਼ਰ, ਹੂੰ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦੇ ਸਕਦੀ ਆ।
ਯਾਨੀ ਪੰਦਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ। ਹਾਂਜੀ,
ਤੇ ਸਾਫ ਸੁਥਰੀ ਪੂਰੀ ਫੁੱਲ। ਮੋੜ ਲਿਓ ਜੀ। ਆਹ ਦੇਖੋ ਜੀ, ਕੱਦ ਕਾਠ ਚੰਗਾ, ਪਿਓਰ ਮੀਣੀ ਆ ਗਈ। ਸੂਆ ਵੀ ਪੁੱਛ ਗਿਆ। ਸੂਆ ਅੰਕਲ ਜੀ ਕਿਹੜਾ ਦਾ?
ਇਹਦਾ ਦੂਜਾ ਜੀ, ਦੂਜਾ।
ਦੂਜਾ ਸੂਆ ਆ ਗਿਆ, ਚੰਗਿਆਂ ਦੇ ਵਿੱਚੋਂ ਆ ਗਈ।
ਹਾਂਜੀ
ਬਾਕੀ ਦੂਜਾ ਸੂਆ, ਮਗਰ ਘੱਟਾ ਹਨਾ।
ਹਾਂਜੀ ਹਾਂਜੀ,
ਤੇ ਹੁਣ ਕਿੰਨਾ ਹਾਜ਼ਰ ਬੋਲਾ ਜੀ, ਕਿੱਥੋਂ ਤੱਕ ਜਾਊਗੀ?
ਬਾਰਾਂ ਕਿਲੋ ਜੀ ਦੁੱਧ ਦਾ ਤਾਂ ਪੰਦਰਾਂ ਕਿਲੋ ਪਲੂਣ ਦਾ ਦਿੱਤਾ ਬਾਈ,
ਓਕੇ, ਪੰਦਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ। ਮੁੱਲ ਫਿਰ ਇਹਦਾ ਵੀ ਫੋਨ ਤੇ।
ਫੋਨ ਤੇ ਹੋ ਜੀ।
ਆਹ ਦੇਖੋ ਜੀ, ਥਣ ਲੈ ਵੀ ਪੂਰੀ ਸਾਫ ਸੁਥਰੀ,
ਚੁਆਈਆਂ ਲੱਗੇ ਹੋਣਗੀਆਂ, ਆਪਾਂ ਮਾਰ ਕੇ ਵੀ ਦਿਖਾ ਦੇਣੇ ਜੀ, ਜਾਂ ਮਾਰ ਦੇ ਆ, ਮਾਰ ਦੇ।
ਮਾਰ ਦਿਓ ਧਾਰਾਂ। ਆਹ ਦੇਖੋ ਜੀ, ਤੇ ਕੋਈ ਚੱਕਰ ਹੀ ਨਹੀਂ ਹਨਾ।
ਐ ਚੁਆਈ ਹੋਊ ਜੀ, ਮੰਨ ਕੇ ਚੱਲ ਟੂਬਲ ਵਰਗੀ
ਇਹ ਮੀਣੀ ਦੀ ਚਵਾਈ ਆ ਗਈ ਜੀ, ਦੂਜਾ ਜੋ ਮਾਰ ਦੇ, ਕੋਈ ਗੱਲ ਹੀ ਨਹੀਂ ਹਨਾ, ਬਿਨਾਂ ਬੱਚੇ ਤੋਂ ਬਹਿ ਗਏ ਆਪਾਂ।
ਮਗਰ ਮਾਰ। ਮਗਾ ਜੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕੋਈ ਇਹੋ ਜੀ।
ਓਕੇ ਬਸ ਜੀ। ਤੇ ਅੱਗੇ ਵੀਰੇ ਵੱਡੇ ਕੱਦ ਕਾਠ ਦੀ ਤੇ ਵੱਡੀ ਮੋਹਰਾ ਨਸਲ ਦੀ ਮੱਝ ਆ ਗਈ ਹਨਾ। ਕਿਹੜਾ ਸੂਆ ਅੰਕਲ ਜੀ ਇਹ?
ਇਹ ਵੀ ਦੂਜਾ ਹੀ ਹੈ,
ਦੂਜਾ ਸੂਆ ਸੂਰੇ ਹੀ ਆ, ਸੂਈ ਵੀ ਆ ਸੌਰੀ। ਤੇ ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਕੱਟੀ ਹੈ ਜੀ।
ਇਹਦੇ ਮਗਰ ਕੱਟੀ। ਤੇ ਕੱਟੀ ਵੀ ਆ ਕੇ ਕੈਮਰਾ ਮਾਰ ਕੇ ਦਿਖਾਵਾਂ, ਗੁੱਠਾਂ ਗੱਠਾਂ ਕੱਦ ਕੁੱਦ ਤੇ ਸਿੰਗ ਸੁੰਗ ਹਨਾ।
ਇਹਦਾ ਦੁੱਧ ਦਿੱਤਾ ਬਾਈ ਜੀ ਮੰਨ ਕੇ ਚਲੋ ਸਤਾਰਾਂ ਕਿਲੋ ਪਲੂਣ ਦਾ।
ਭਲੂਣ ਦਾ ਸੂਆ ਸੂਈ ਵੀ ਆ ਦੂਜਾ।
ਹੁਣ ਹੁਣ ਹੋਊਗਾ ਮੰਨ ਲਾ ਅੱਜ ਚੌਥਾ ਦਿਨ ਸੂਈ ਨੂੰ ਆ ਜੀ, ਤੇ ਚੌਦਾਂ ਕਿਲੋ ਦੁੱਧ ਹੋਊ ਜਿਹੜਾ ਹਾਜ਼ਰ।
ਹੂੰ ਤੇ ਬਾਕੀ ਦਾ ਅੰਕਲ ਮੇਲੇ ਦੀ ਸ਼ਾਨ ਆ ਹਨਾ ਝੋਟੀ।
ਮੈਂ ਕਿਹਾ ਜੀ ਲਿਆਈ ਨਹੀਂ, ਛਾਂਟ ਕੇ ਕੱਢ ਕੇ ਆਏ, ਮੰਨ ਕੇ ਚਾਰ ਰੁਪਈਆਂ ਦੀ ਤਾਂ ਕੋਈ ਦਿੱਕਤ ਹੀ ਨਹੀਂ ਜੀ।
ਹੂੰ ਹੂੰ ਓਕੇ ਜੀ। ਆਹ ਦੇਖੋ ਜੀ, ਤੇ ਜਿਹੜੇ ਭੈਣ ਭਰਾ ਨੇ ਚੰਗੀ ਪੇਮੈਂਟ ਲਾਉਣੀ ਆ, ਆ ਮੱਝ ਵਾਸਤੇ ਸੰਪਰਕ ਕਰ ਸਕਦਾਗਾ।
ਤੇ ਚੁਆਈ ਲੱਗੀ ਹੋਈ ਜੀ ਅੰਤ ਤੋਂ ਨਿਆਰੀ, ਇਹਦੀ ਵੀ ਮਾਰ ਕਰਦੇ।
ਸੂਆ ਦੂਜਾ ਜੀ ਤੇ ਸਾਫ ਸੁਥਰੀ, ਆਫ ਕੈਮਰਾ ਬੱਚੇ ਆਪਾਂ ਲਾ ਲਿਆ ਤੇ ਕੱਦ ਕਾਠ ਐਕਸਟਰਾ ਜੀ, ਕੋਈ ਚੱਕਰ ਨਹੀਂ ਇੱਧਰ ਦੀ ਲਿਆ, ਐਕਸਟਰਾ ਕੱਦ ਕਾਠ।
ਫੜ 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 ਜਾ ਪੁੱਤ।
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਇੱਕ ਨੰਬਰ ਤੇ, ਐ ਨਹੀਂ ਕੋਈ ਆ ਕੇ ਆਖੂ ਵੀ ਥਣ ਨੇੜੇ ਕਰ ਗਈ ਜਾਂ ਕੋਈ ਹੋਰ, ਹਨਾ।
ਮੈਂ ਕਿਹਾ ਯਾਰ ਕਿਆ ਬਾਤਾਂ, ਮਤਲਬ ਚੁਆਈ ਵੀ ਮਾਰ ਮਾਰ ਦੇ ਬਿਲਕੁਲ ਤਾਰਾ ਸੀ ਮਾਰੀ ਮਾਰੀ ਚਵਾਈਆਂ ਜੀ ਮੰਨ ਕੇ ਚਲੋ।
ਇਹਦੀਆਂ ਵੀ ਮਾਰੋ ਧਾਰਾਂ। ਆਹ ਦੇਖੋ ਜੀ, ਮੈਂ ਕਹਿੰਦਾ ਬੱਚੇ ਆਪਾਂ ਦਸ ਮਿੰਟ ਹੋ ਗਏ ਨਾ ਲਾਇਆ ਨੂੰ। ਆਹ ਲਓ, ਅਗਾੜੀ ਪਿਛਾੜੀ ਫਿਰ ਚੰਗੀ ਹੋਣੀ ਆ ਜੀ ਇਹਦੀ।
ਮੈਂ ਕਿਹਾ ਜੀ ਕਿਹੜਾ ਅੰਤ ਹੈ?
ਓਕੇ ਜੀ। ਤੇ ਅੰਕਲ ਫਿਰ ਮੁੱਲ ਇਹਦਾ ਵੀ ਫੋਨ ਤੇ।
ਫੋਨ ਤੇ ਜੀ, ਫੋਨ ਤੇ ਮੁੱਲ ਸਾਰੀਆਂ ਦੇ ਫੋਨ ਤੇ।
ਤੇ ਅੱਗੇ ਜਿਹੜੀ ਆ ਪਈ ਹੈ ਜੇਰ ਪਈ ਆ, ਹਨਾ।
ਇਹ ਹਾਂਜੀ, ਇਹ ਮੰਨ ਕੇ ਚਲੋ ਅੱਜ ਹੀ ਸੂਈ ਆ ਜੀ ਤੜਕੇ, ਇਹਦੇ ਮਗਰ ਕੱਟਾ,
ਤੇ ਅੱਜ ਸੂਈ ਮਗਰ ਇਹਦੇ ਕੀ ਆ ਗਿਆ ਜੀ? ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਸ਼ੋਅ ਕੁਆਲਿਟੀ ਝੋਟੀ ਇਹ ਆ ਗਈ ਜੀ, ਚੰਗੀ ਸਾਫ ਸੁਥਰੀ, ਦੂਜਾ ਸੂਆ ਸੂਪੀ।
ਦੂਜਾ ਸੂਈ ਇਹਦਾ ਜੀ। ਹਾਂਜੀ, ਐਂ ਤੋਂ ਜੇ ਤੋਂ ਚਾਰ
ਤੇ ਕਿੱਥੋਂ ਕੁ ਤੱਕ ਫਿਰ ਦੁੱਧ ਪਹਿਲੇ ਸੂਏ ਦਿੱਤਾ ਸੀ ਇਹਨੇ ਜੀ?
ਇਹਨੇ ਦਿੱਤਾ ਜੀ ਚੌਦਾਂ ਕਿਲੋ ਦੁੱਧ
ਚੌਦਾਂ ਕਿਲੋ ਦੁੱਧ ਇਹਦਾ ਦਿੱਤਾ ਹੋਇਆ ਤੇ ਐਤਕੀ ਪੰਦਰਾਂ ਤੇ ਜਾਵੜੂ ਜੀ, ਵੱਧ ਦੇ ਦੋ।
ਮੈਂ ਵਾਧੇ ਦੂ ਜੀ।
ਓਕੇ ਜੀ।
ਹਾਂਜੀ ਹਾਂਜੀ, ਹੁਣ ਤਾਂ ਹੁਣ ਤਾਂ ਬੋਲਾ ਬੋਲਾ ਵੀ ਮੰਨ ਲਓ ਕੱਢਿਆ ਵਾ ਤਿੰਨ ਚਾਰ ਕਿਲੋ।
ਬਾਕੀ ਕੁਆਲਿਟੀ ਬਹੁਤ ਚੰਗੀ ਹੈ ਜੀ, ਹਨਾ। ਓਕੇ ਓਕੇ ਓਕੇ। ਪਹਿਲਾਂ ਇਰਾਦਾ ਨਹੀਂ ਸੀ ਨਾ ਪਾਉਣ ਦਾ ਇਹਦਾ।
ਹਾਂਜੀ ਹਾਂਜੀ,
ਆ ਲਓ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ।
ਚੁਆਈ ਲੱਗੀ ਵੇ ਜੀ ਬਹੁਤ ਚੰਗੀ, ਜਿਹਨੂੰ ਬਹੁਤ ਚੰਗੀ ਕਹੀਏ।
ਹੂੰ, ਮੋੜ ਲਿਓ ਜੀ। ਤੇ ਛੋ ਕੁਆਲਿਟੀ ਝੋਟੀ ਆ ਗਈ, ਸੂਆ ਆ ਗਿਆ ਰੀਝ ਨਾਲ ਦੂਜਾ ਜੀ। ਆ ਲਓ। ਹੂੰ, ਥਣ ਲੇਵੇ ਦੀ ਬੜੀ ਸਾਫ ਹੈ ਨਾ।
ਮੈਂ ਕਿਹਾ ਜੀ ਚੁਆਈਆਂ ਵੀ ਸੋਲਾਂ ਨੇ ਹੋਣਗੀਆਂ, ਰੂੰ ਵਰਗੀਆਂ ਪੋਲੀਆਂ, ਭਾਵੇਂ ਜਵਾਕ ਚੋਈ ਜਾਣ।
ਹੂੰ, ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਆਂਗੇ।
ਹਾਂਜੀ ਹਾਂਜੀ, ਜੇ ਰੋਕਿਆ ਜੀ ਤੜਕੇ ਮੰਨ ਲਾ ਚਾਰ ਕੁ ਵਜੇ ਸੂਈ ਹੈ।
ਤੇ ਚਵਾਈ ਚਬੂਈ ਦੀ ਜਮਾ ਸੌ ਨੰਬਰ ਹਨਾ।
ਹਾਂਜੀ ਹਾਂਜੀ, ਚੁਆਈ ਇਹਦੀ ਵੀ ਧਾਰਾ ਮਰਾ ਦੇਣੀ ਜੀ।
ਮਾਰੋ ਮਾਰੋ ਜੀ।
ਆ ਮਾਰੀ ਪੁੱਤ ਦੂਜਾ ਜਮਾ।
ਆਹ ਦੇਖੋ ਜੀ, ਆਹ ਦੇਖੋ ਜੀ, ਦੂਜਾ ਮਗਰਲੇ ਜੋ ਮਾਰ ਦੇ। ਬੱਚਾ ਬੁੱਚਾ ਆਪਾਂ ਕੋਈ ਇਹਦੇ ਵੀ ਲਾਇਆ ਨਹੀਂ ਹਨਾ, ਉਹੀ ਕੋਈ ਚੱਕਰ ਹੀ ਨਹੀਂ ਹੋ ਜਾਂਦਾ ਨਾ। ਆਹ ਦੇਖੋ ਬਸ ਜੀ।
ਮੈਂ ਕਿਹਾ ਜੀ ਮਈਆਂ ਦਾ ਕਿਹੜੇ ਲਿਖਿਆ ਬਸ।
ਤੇ ਡਿਮਾਂਡ ਫਿਰ ਇਹਦੀ ਵੀ ਫੋਨ ਤੇ, ਫੋਨ ਦੇ ਉੱਤੇ ਉਹ ਨਾਗ ਸੀਗੇ ਬਾਪੂ ਕੋਲੇ ਛੇ ਛੇ ਤੁਹਾਨੂੰ ਚੈੱਕ ਕਰਾ ਤੇ ਟੌਪ ਕਲਾਸ।
ਹਾਂਜੀ, ਫੋਨ ਤੇ ਜੀ, ਫੋਨ ਮੰਨ ਲਾ ਸੀ ਜੀ।
ਅੱਜ ਮੰਡੀ ਵਾਲਾ ਮਾਹੌਲ ਆ, ਤੁਹਾਨੂੰ ਇੱਥੋਂ ਕੁਛ ਨਾ ਕੁਛ ਮਿਲਣੇ ਮਿਲਣਾ ਹਨਾ ਅੱਜ। ਐ ਨਹੀਂ ਗੱਲ ਹੈਗੀ ਖਾਲੀ ਨਹੀਂ ਮੁੜਦਾ।
ਮੈਂ ਕਿਹਾ ਜੀ ਜਿਹੜਾ ਆ ਗਿਆ ਵੀ ਮੰਨ ਲਾ ਖਾਲੀ ਵੀ ਨਹੀਂ ਮੁੜਦਾ ਜੀ, ਤੇ ਇਹ ਯਾਦ ਵੀ ਕਰੂ ਵੀ ਸਰਪੰਚ ਤੋਂ ਮਈਆਂ ਲੈ ਕੇ ਆਏ ਦੀ ਕਰ ਦੋ।
ਹੂੰ ਤੇ ਬਾਕੀ ਦੀ ਗੱਲ, ਜਿਹੜੇ ਸੌਦੇ ਹੈਗੇ ਆਮ ਜਿਹੇ ਸੌਦੇ ਨਹੀਂ ਹੈਗੇ, ਹਰੇਕ ਸੌਦਾ ਟੌਪ ਦਾ ਮਿਲੂ ਅੱਜ।
ਹਾਂਜੀ
ਤੇ ਸਿਲੈਕਟਡ ਪੀਸ ਆ ਸਾਰੇ ਹਨਾ, ਸਿਲੈਕਟਡ ਪੀਸ ਆ, ਚੰਗੀ ਤੋਂ ਚੜ੍ਹਦੀ ਚੜ੍ਹਦੀ ਪਏ।
ਬਿਲਕੁਲ ਜੀ ਬਿਲਕੁਲ, ਕੋਈ ਲਾਂਭੇ ਵਾਲੀਆਂ ਨਹੀਂ। ਸੁਣ ਲਾ
ਲਾਸਟ ਵਾਲੇ ਨੰਬਰ ਤੇ ਵੀ ਮੋਹਰਾ ਤੇ ਅੱਗੇ ਵੀ ਮੋਹਰਾ ਤੇ ਅੱਗੇ ਮੀਣੀ ਮੋਹਰਾ ਹਨਾ, ਮਗਰ ਕੱਟਾ।
ਜਦੋਂ ਕਿਹੜਾ ਇੱਕ ਰਹਿ ਗਈ ਜੀ, ਆਉਣਗੇ ਮੁੜਕ ਮੁੜ ਆਉਣ ਆਉਣ ਜੀ।
ਤੇ ਨੀਲੀ ਦਾ ਵੀ ਭਾਅ ਆਵਾਜ਼ ਵਿੱਚ ਹੋਊ।
ਬੱਚਾ ਮੜਾ ਪਛਵਾ ਦੇ ਆ ਆ
ਤੇ ਅੱਗੇ ਆ ਗਈ ਬੂਰੀ ਤੇ ਅੱਗੇ ਆ ਗਈ ਜੀ ਐਚ ਐਫ ਇੱਕ ਬੈੜ ਆ। ਤੇ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਅਠਾਨਵੇਂ ਸੱਤ ਸੌ ਪੱਚੀ ਜੀ ਸੱਤਰ ਨੌ ਸੌ ਚਾਰ।
ਹੂੰ, ਸੱਤਰ ਨੌ ਸੌ ਚਾਰ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਇਹ ਇਹਦੀ ਵੀ ਮਾੜਾ ਜੀ ਬਣਾਇਓ ਜੀ। ਆ ਲੈ ਅਗਲਾ ਐ ਥੋੜੀ ਗੱਲ ਹੈ।
ਆਹ ਦੇਖੋ ਜੀ, ਮੈਂ ਕਹਿੰਦਾ ਦੁੱਧ ਤੇ ਮਾਰੋ ਦੋ ਧਾਰਾਂ ਹਨਾ, ਕੋਈ ਚੱਕਰ ਨਹੀਂ, ਧਾਰੋ ਮੂਰੇ ਦੇ।
ਮੈਂ ਕਿਹਾ ਲੈ ਲਓ ਜੀ ਚੱਕੋ।
ਲਓ ਜੀ, ਮਾਰੋ ਧਾਰਾਂ ਦੇ। ਤੇ ਥਣ ਗਜਾਰ ਗਿਆ ਹਨਾ ਜੀ।
ਬਾ ਇੱਕ ਮੈਂ ਐ ਐ ਕਰੰਟ ਵਾਂਗੂ ਆਊ ਜੀ, ਐ ਨਹੀਂ ਹੂ ਵੀ ਕਰੰਟ ਵਾਂਗੂ।
ਹੂੰ, ਤੇ ਆਹ ਦੇਖੋ ਜੀ, ਮੈਂ ਕਹਿੰਦਾ ਮੂਹਰੇ ਰੱਖੋ ਤੇ ਧਾਰ ਮਾਰੋ ਤੇ ਓਕੇ ਹਨਾ।
ਮੈਂ ਕਿਹਾ ਯਾਰ ਛੱਡਣ ਦੀ ਲੋੜ ਨਹੀਂ।
ਦੂਜਿਆਂ ਚੋਂ ਵੀ ਮਾਰੋ ਜੀ। ਤੇ ਕੋਈ ਦੁੱਧ ਨਹੀਂ ਪਿਆਉਣਾ ਬੱਚੇ ਨੂੰ, ਕੋਈ ਲੈਣ ਨਹੀਂ ਦੇਣੀ, ਜਿਹੜਾ ਨੌਂ ਕਿਲੋ ਜਾਂ ਦਸ ਕਿਲੋ ਚੋਂ ਹੀ ਲੈਣਾ ਹਨਾ।
ਮੈਂ ਕਿਹਾ ਜੀ ਨੌਂ ਕਿਲੋ ਦੁੱਧ।
ਡਿਮਾਂਡ ਫਿਰ ਇਹਦੀ ਜਾਇਜ਼ ਹੀ ਹੋਊਗੀ।
ਵਰਗਾ। ਹਾਂ, ਬਿਲਕੁਲ ਜਾਇਜ਼।
ਤੇ ਪਿੰਡ ਦੀਪਗੜ੍ਹ ਆ ਜੀ, ਨਾਗ ਸੀਗੇ ਬਾਪੂ ਕੋਲੇ ਛੇ ਛੇ ਤੁਹਾਨੂੰ ਦਿਖਾਤੇ। ਤੇ ਕਰਿਓ ਜੀ ਸੰਪਰਕ, ਧੰਨਵਾਦ।